ਮਿਊਂਸਿਪਲ ਸੰਘਰਸ਼ ਕਮੇਟੀ ਪੰਜਾਬ ਦੇ ਉਲੀਕੇ ਫੈਸਲੇ ਝੰਡਾ ਰੈਲੀ ਨੂੰ ਮੁਖ ਰੱਖਦੇ ਹੋਏ ਹੁਸ਼ਿਆਰਪੁਰ ਵਿਖੇ ਸਫਾਈ ਕਰਮਚਾਰੀ ਯੂਨੀਅਨ ਨਗਰ ਨਿਗਮ ਹੁਸ਼ਿਆਰਪੁਰ ਵੱਲੋਂ ਯੂਨੀਅਨ ਦਫ਼ਤਰ ਸਫਾਈ ਕਰਮਚਾਰੀਆਂ ਦਾ ਭਾਰੀ ਇਕੱਠ ਕੀਤਾ ਗਿਆ ਜਿਸ ਦੀ ਪ੍ਰਧਾਨਗੀ ਕਰਨ ਜੋਤ ਆਦਿਆ ਦੇ ਹੇਠ ਕੀਤੀ ਗਈ ਇਸ ਮੌਕੇ ਤੇ ਸੰਘਰਸ਼ ਕਮੇਟੀ ਦੇ ਸਰਪ੍ਰਸਤ ਕੁਲਵੰਤ ਸਿੰਘ ਸੈਣੀ ਵੀ ਪਹੁੰਚੇ ਹਾਏ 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 ਹੱਕ ਲਵਾਏ कच्चे मुलाजम पक्के करो पक्के करो पक्के करो कच्चे मुलाजम पक्के करो पक्के करो पक्के करो पुरानी पेंशन स्कीम बहाल करो बहाल करो बहाल करो पुरानी पेंशन स्कीम बहाल करो बहाल करो बहाल करो आज कटिया जा रहे हैं सब लोग जय भीम जय भारत आज जो ਨਗਰ ਨਿਗਮ ਦੇ ਸਫਾਈ ਕਰਮਚਾਰੀਆਂ ਵੱਲੋਂ ਝੰਡਾ ਮਾਰਚ ਕੱਢਿਆ ਜਾ ਰਿਹਾ ਆ ਇਹ ਅੱਜ 10 ਤਰੀਕ ਤੋਂ ਲੈ ਕੇ 20 ਤਰੀਕ ਤੱਕ ਪੂਰੇ ਪੰਜਾਬ ਭਰ ਦੇ ਬਖ ਬਖ ਸ਼ਹਿਰਾਂ ਵਿੱਚ ਨਗਰ ਨਿਗਮ ਨਗਰ ਕੌਂਸਲਰ ਨਗਰ ਪੰਚਾਇਤਾਂ ਵਿੱਚ ਕੱਢਿਆ ਜਾਵੇਗਾ ਕਿਉਂਕਿ ਸਰਕਾਰ ਦੇ ਵਿਰੋਧ ਦੇ ਵਿੱਚ ਝੰਡਾ ਮਾਰਚ ਰੈਲੀ ਜਿਹੜੀ ਕੱਢੀ ਜਾ ਰਹੀ ਹੈ ਕਿਉਂਕਿ ਜਿਸ ਵੇਲੇ ਸਰਕਾਰ ਆਈ ਸੀ ਉਸ ਵੇਲੇ ਇਸਨੇ ਆ ਕੇ ਵੱਡੇ ਵੱਡੇ ਵਾਅਦੇ ਕੀਤੇ ਸੀ ਕਿ ਸਰਕਾਰ ਬਣਦੇ ਸਾਰ ਜਿਹੜਾ ਵਾ ਸਾਰੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇਗਾ ਪਰ ਪੱਕਾ ਕਰਨਾ ਤਾਂ ਬਹੁਤ ਦੂਰ ਦੀ ਗੱਲ ਆ ਇਹ ਬੰਦੇ ਤਨਖਾਹ ਤੱਕ ਵਧਾ ਕੇ ਰਾਜੀ ਨਹੀਂ ਇਹਨਾਂ ਕੋਲੋ ਸਾਢੇ 3 ਸਾਲ ਹੋਣ ਲੱਗੇ ਹਜੇ ਤੱਕ ਕੋਈ ਇਹਨਾਂ ਨੂੰ ਰੈਗੂਲਰ ਕਰਨ ਦੀ ਪਾਲਸੀ ਨਹੀਂ ਬਣੀ ਪਰ ਆਪਣੇ ਐਮਐਲਏ ਮੰਤਰੀ ਬਣਾਈ ਜਾ ਰਹੇ ਆ ਪਰ ਮਲਾਇਮਾ ਵਾਸਤੇ ਇਹਨਾਂ ਕੋਲ ਹਜੇ ਤੱਕ ਕੋਈ ਪਾਲਿਸੀ ਨਹੀਂ ਬਣੀ ਆ ਸੋ ਇਸ ਕਰਕੇ ਹੁਣ ਪੂਰੇ ਪੰਜਾਬ ਦੀਆਂ ਜਿੱਥੇ ਬੰਦੀਆਂ ਨੇ ਸਰਬਸੰਮਤੀ ਦੇ ਨਾਲ ਹੀ ਫੈਸਲਾ ਲਿਆ ਆ ਕਿ ਬਹੁਤ ਜਲਦ 20 ਤਰੀਕ ਤੋਂ ਬਾਅਦ ਪੰਜਾਬ ਭਰ ਦੇ ਵਿੱਚ ਪੂਰਨ ਤੌਰ ਤੇ ਜਿਹੜੀ ਆ ਸਟ੍ਰਾਈਕ ਕੀਤੀ ਜਾਊਗੀ ਤਾਂ ਕਿ ਸੁੱਤੀ ਵੀ ਸਰਕਾਰ ਨੂੰ ਜਗਾਇਆ ਜਾ ਸਕੇ ਅਸੀਂ ਬਿਲਕੁਲ ਨਹੀਂ ਚਾਹੁੰਦੇ ਕਿ ਅਸੀਂ ਇਸ ਸਟ੍ਰਾਈਕ ਜਿਹੜੀ ਆ ਪੂਰੇ ਪੰਜਾਬ ਭਰ ਦੇ ਵਿੱਚ ਕੂੜੇ ਦੇ ਢੇਰ ਲਗਾ ਕੇ ਖਲਾਰਾ ਪਾਇਆ ਜਾਵੇ ਲੋਕਾਂ ਨੂੰ ਪਰੇਸ਼ਾਨ ਕੀਤਾ ਜਾਵੇ ਪਰ ਅਸੀਂ ਆਪਣੇ ਹੱਕ ਦੀ ਲੜਾਈ ਲੜਦੇ ਸਾਡੀ ਹੱਕ ਸੱਚ ਦੀ ਲੜਾਈ ਹੈ ਜਿਹੜੇ ਵੇ ਸਾਨੂੰ ਸਾਡਾ ਬਣਦਾ ਰਾਈਟ ਜਿਹੜਾ ਨਹੀਂ ਦਿੱਤਾ ਜਾ ਰਿਹਾ ਕਿਉਂਕਿ ਸਭ ਤੋਂ ਆਪਾਂ ਕਹਿ ਸਕਦੇ ਆ ਕਿ ਗਰਾਊਂਡ ਜ਼ੀਰੋ ਦਾ ਕੰਮ ਕਰਕੇ ਸਾਡੇ ਘਰ ਦੇ ਵਿੱਚ ਚੁੱਲ੍ਹੇ ਜਿਹੜੇ ਉਹ ਸੋਖੇ ਨਹੀਂ ਬਲ ਰਹੇ ਸੋ ਮੁਲਾਇਮਾਂ ਦੀ ਜਿਹੜੀ ਹਾਲਾਤ ਆ 10000 ਦੇ ਵਿੱਚ ਵੱਧ ਤੋਂ ਵੱਤਰ ਹੋ ਰਹੀ ਆ ਇਸ ਕਰਕੇ ਪੂਰੇ ਪੰਜਾਬ ਭਰ ਦੇ ਸਪਾਈ ਸੇਵਕਾਂ ਦੇ ਵਿੱਚ ਰੋष ਆ ਔਰ ਅੱਜ ਸਵੈ ਕਰਮਚਾਰੀ ਯੂਨੀਅਨ ਰਜਿਸਟਰ ਨਗਰ ਨਿਕਮ ਹਿਸ਼ਾਰਪੁਰ ਵੱਲੋਂ ਪਹਿਲਾ ਝੰਡਾ ਮਾਰਜ ਜਿਹੜਾ ਪੰਜਾਬ ਭਰ ਦੇ ਵਿੱਚ ਹਿਸ਼ਾਰਪੁਰ ਤੋਂ ਕੱਢਿਆ ਜਾ ਰਿਹਾ ਔਰ ਹੌਲੀ-ਹੌਲੀ ਇਹ ਪੂਰੇ ਪੰਜਾਬ ਵਿੱਚ ਇਸ ਦੀ ਅੱਗ ਜਿਹੜੀ ਉਹ ਫੈਲੂਗੀ ਸੋ ਅਸੀਂ ਇਹ ਬੇਨਤੀ ਕਰਦੇ ਆ ਸਾਰੇ ਹੀ ਆਪਣੇ ਜਿੰਨੇ ਵੀ ਬਾਲਮਿਕਨ ਸਮਾਜ ਦੇ ਸੰਗਠਨ ਹੈਗੇ ਆ ਇਹ ਸਾਰੇ ਜਾਣੇ ਇੱਕ ਹੋ ਗਏ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰਕੇ ਹੰਬਲਾ ਮਾਰੋ ਤਾਂ ਕਿ ਆਪਾਂ ਜਿੰਨੇ ਮਲਾਜਮ ਹੈਗੇ ਕੱਚੇ ਇਹਨਾਂ ਨੂੰ ਰੈਗੂਲਰ ਕਰਾ ਸਕੀਏ ਸਭ ਨੂੰ ਜੈ ਭੀਮ ਜੈ ਭਾਰਤ ਜੀ ਅਲੀ ਪ੍ਰਧਾਨੀਆ ਜੀ ਕੀ ਪ੍ਰੋਗਰਾਮ ਹੈਗਾ ਮਿਊਸਪਲ ਮਲਾਜਮ ਐਕਸ਼ਨ ਕਮੇਟੀ ਪੰਜਾਬ ਵੱਲੋਂ ਇੱਕ ਫੈਸਲਾ ਕੀਤਾ ਗਿਆ ਸੀ ਕਿ 10 ਜੂਨ ਤੋਂ ਪੂਰੇ ਪੰਜਾਬ ਦੇ ਵਿੱਚ ਝੰਡਾ ਮਾਰਚ ਕੀਤਾ ਜਾਊਗਾ ਜਿਹਦਾ ਕਾਰਨ ਇਹ ਸੀ ਕਿ ਜਿਸ ਵੇਲੇ ਸਰਕਾਰ ਆਈ ਆ ਇਹ ਸਾਡੀਆਂ ਦਰਿਆ ਤੇ ਬੈਠ ਕੇ ਸਾਡੇ ਵਿੱਚ ਬੋਲ ਕੇ ਅਸੀਂ ਤੁਹਾਡੀਆਂ ਮੰਗਾਂ ਮੰਨਾਂਗੇ ਅਸੀਂ ਤੁਹਾਡੇ ਸਾਰੇ ਰਹਿੰਦੇ ਹੱਕ ਦੇਵਾਂਗੇ ਜਿਹੜੇ ਆਊਟਸੋਰਸ ਤੇ ਮਜ਼ਦੂਰ ਆ ਉਹਨਾਂ ਨੂੰ ਰਿਸੋਰਸ ਕਰਾਂਗੇ ਪੱਕੇ ਕਰਾਂਗੇ ਲੇਕਿਨ ਇਹਨਾਂ ਨੇ ਉਹਦੇ ਬਜਾਏ ਕੁਝ ਵੀ ਨਹੀਂ ਕੀਤਾ ਜਿਹੜੀ ਬਦੌਲਤ ਅਸੀਂ ਅੱਜ ਦਾਜੂਨ ਤੋਂ ਪੰਜਾਬ ਦੇ ਵਿੱਚ ਝੰਡਾ ਮਾਰਚ ਕਰ ਰਹੇ ਆ ਇਹ ਤੋਂ ਬਾਅਦ ਮੀਟਿੰਗ ਕਰਾਂਗੇ ਉਸ ਤੋਂ ਬਾਅਦ ਪੰਜਾਬ ਵਿੱਚ ਹੜਤਾਲ ਹੋਵੇਗੀ। ਸਾਨੂੰ ਇੱਕ ਸਮਝ ਨਹੀਂ ਆ ਰਹੀ ਕਿ ਇਹਨਾਂ ਕੋਲ 92 ਸੀਟਾਂ ਪਹਿਲਾਂ ਨੇ। 4 ਵੀ ਹੋਰ ਲੈ ਲਈਆਂ 97 ਹੋ ਗਈਆਂ। ਇੱਕ ਸੀਟ ਲੁਧਿਆਣੇ ਲਈ ਇਹਦੀ ਕਰੋੜਾ ਰੁਪਇਆ ਲਾਤਾ। ਉਹ ਸੀਟ ਲਈ ਕੀ ਗੱਲ ਤੁਸੀਂ ਇਤਿਹਾਸ ਬਣਾਉਣਾ ਚਾਹੁੰਦੇ ਆ ਕਿ ਆਪਾਂ ਕੰਮ ਕੋਈ ਕਰਨਾ ਨਹੀਂ ਪਰ ਤੂੰ ਸੀਟਾਂ ਦੀ ਸਾਰੀਆਂ ਲੈ ਜਾਣੀਆਂ। ਤੋਂ ਮੈਨੂੰ ਲੱਗਦਾ ਹੈ ਕਿ ਜੋ ਇਹਨਾਂ ਦੇ ਹਾਲਾਤ ਆ ਆਉਣ ਵਾਲੇ ਸਮੇਂ ਵਿੱਚ ਮੋਰੋ ਨਾਂ ਨਹੀਂ ਜੂਗਾ। ਇਸੇ ਚੇਜ਼ ਇਤਾਂ ਰਹਿ ਗਈ। ਸੋ ਇਹ ਇਹਨਾਂ ਦੇ ਮਨ ਦਾ ਬਹਿਮ ਅਸੀਂ ਪਹਿਲੀ ਸਰਕਾਰਾਂ ਦੇ ਵੀ ਕੱਢਿਆ ਇਹ ਵੀ ਕੱਢ ਲਵਾਂਗੇ। ਛੱਡੇ ਮਾਰਚ ਕਿੱਥੋਂ ਚੱਲਣਾ ਤੇ ਕਿੱਥੇ ਨਿਕਲ ਕਰਨਾ ਜੀ? ਛੱਡੇ ਮਾਰਚ ਦੇਖੋ ਗਰਮੀ ਜ਼ਿਆਦਾ ਹੈ ਜੀ। ਛੱਡੇ ਮਾਰਚ ਸ਼ਾਰਟ ਪ੍ਰੋਗਰਾਮ ਰੱਖਿਆ। ਇਸ ਦਫ਼ਤਰੋਂ ਚੱਲਣਾ ਜੰਨਾ ਮਾਰਚ ਔਰ ਕਿਹੜਾ ਘਰ ਤੱਕ ਜਾਣਾ ਜੀ। ਉੱਥੇ ਜਾ ਕੇ 10-15 ਮਿੰਟ ਲਾਵਾਂਗੇ। ਨਾਰੇ ਬਾਜੀ ਕਹਾਂਗੇ ਉਸ ਤੋਂ ਪ੍ਰਾਪਤ ਆਪਾਂ ਸਾਰੇ ਬਲਾਦੇਵਰਾਂ ਨੂੰ ਪ੍ਰੋਡਕਟ ਕਰਦੇ ਜਾ ਲੋਗਾਂ ਨੂੰ।